ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾ। ਕੀਤਾ ਲੋੜ ਹੈ ਸੋ ਕਰਹਿ, ਤੁਝ ਬਿਨ ਕਛ ਨਾਹੀ। ਪਰਤਾਪ ਤੁਮਾਰਾ ਦੇਖ ਕੈ, ਜਮ ਦੂਤ ਛੱਡ ਜਾਹੀ। ਤੁਮਰੀ ਕਿਰਪਾ ਤੇ ਛੁਟੀਐ, ਬਿਨਸੈ ਅਹੰਮੇਵ। ਸਰਬ ਕਲਾ ਸਮਰੱਥ ਪ੍ਰਭ, ਪੂਰੇ ਗੁਰਦੇਵ। ਰਹਾਉ। ਖੋਜਤ ਖੋਜਤ ਖੋਜਿਆ, ਨਾਮੈ ਬਿਨ ਕੂਰ। ਜੀਵਨ ਸੁਖ ਸਭ ਸਾਧ ਸੰਗ, ਪ੍ਰਭ ਮਨਸਾ ਪੂਰ। ਜਿਤ ਜਿਤ ਲਾਵਹੁ ਤਿਤ ਤਿਤ ਲੱਗਹਿ, ਸਿਆਣਪ ਸਭ ਜਾਲੀ। ਜਾਤ ਕਾਤ ਤੁਮ ਭਰਪੂਰ ਹਹੁ, ਮੇਰੇ ਦੀਨ ਦਇਆਲੀ। ਜਾਤ ਕਾਤ ਇਹ ਪੋਲੇ ਉਚਾਰਨ ਕਰਨੇ ਹਨ ਪਦ। ਤੁਮ ਭਰਪੂਰ ਹਾਹੋ ਨਹੀਂ ਕਹਿ ਦੇਣਾ ਇਸ ਨੂੰ। ਹਾ ਹਾ ਹਾਹੇ ਹੋੜਾ, ਹਾ ਹਾ ਹਾਹੇ ਔਂਕੜ, ਹਾਹੋ ਕਾਹੋ ਲਹੋ ਜਹੋ, ਯਾਨੀ ਔਂਕੜ ਉਚਾਰਨੇ ਹਨ। ਜਦੋਂ ਹੋੜਾ ਹੋਵੇ ਫਿਰ ਕਹੋ ਲਹੋ ਹਹੋ ਜਹੋ, ਧਿਆਨ ਨਾਲ ਬੋਲਣਾ। ਜਾਤ ਕਾਤ ਤੁਮ ਭਰਪੂਰ ਹਾਹੁ, ਮੇਰੇ ਦੀਨ ਦਇਆਲੀ। ਸਭ ਕਿਛ ਤੁਮ ਤੇ ਮਾਗਨਾ, ਵੱਡ ਭਾਗੀ ਪਾਏ। ਨਾਨਕ ਕੀ ਅਰਦਾਸ ਪ੍ਰਭ, ਜੀਵਾ ਗੁਣ ਗਾਏ।
ਬਿਲਾਵਲ ਮਹੱਲਾ ਪੰਜਵਾ। ਸਾਧ ਸੰਗਤ ਕੈ ਬਾਸਬੈ, ਕਲਮਲ ਸਭ ਨਸਨਾ। ਪ੍ਰਭ ਸੇਤੀ ਰੰਗ ਰਾਤਿਆ, ਤਾਤੇ ਗਰਭ ਨ ਗ੍ਰਸਨਾ।
ਤਾ ਤੇ ਗਰਭ ਨਾ ਗ੍ਰਸਨਾ।
ਨਾਮ ਕਹਿਤ ਗੋਵਿੰਦ ਕਾ, ਸੂਚੀ ਭਈ ਰਸਨਾ।
ਸੂਚੀ ਕਸ ਕੇ ਬੋਲਣਾ ਥੋੜਾ ਜਿਹਾ ਪਦ। ਨਾਮ ਕਹਿਤ ਗੋਵਿੰਦ ਕਾ, ਸੂਚੀ ਭਈ ਰਸਨਾ।
ਮਨ ਤਨ ਨਿਰਮਲ ਹੋਈ ਹੈ।
ਕਈ ਸੂਚੀ ਬੋਲ ਜਾਂਦੇ ਨੇ, ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕਸ ਕੇ ਬੋਲਣਾ।
ਮਨ ਤਨ ਨਿਰਮਲ ਹੋਈ ਹੈ, ਗੁਰ ਕਾ ਜਾਪ ਜਪਨਾ। ਰਹਾਉ। ਹਰ ਰਸ ਚਾਖਤ ਧਰਾਪਿਆ, ਮਨ ਰਸ ਲੈ ਹਸਨਾ।
ਮਨ ਰਾਸ ਲੈ ਹਸਨਾ, ਮਨ ਪਦ ਤੇ ਯਮਕ ਲੱਗੇਗੀ।
ਬੁੱਧ ਪ੍ਰਗਾਸ ਪ੍ਰਗਟ ਭਈ ਉਲਟ ਕਮਲ ਬਿਗਸਨਾ।
ਹਾਂਜੀ, ਉਲਟ ਕਮਲ ਬਿਗਸਨਾ, ਬੱਬੇ ਤੋਂ ਡੈਸ਼ ਦੇ ਕੇ ਉਚਾਰਨ ਕਰਨਾ ਹੈ ਬਿਗਸਨਾ।
ਸੀਤਲ ਸਾਂਤ ਸੰਤੋਖ ਹੋਏ ਸਭ ਬੂਝੀ ਤ੍ਰਿਸ਼ਨਾ।
ਬੂਝੀ ਪਦ ਪੋਲਾ ਹੀ ਉਚਾਰਨ ਕਰਨਾ ਹੈ, ਸਭ ਬੂਝੀ ਤ੍ਰਿਸ਼ਨਾ।
ਦਹ ਦਿਸ ਧਾਵਤ ਮਿਟ ਗਏ ਨਿਰਮਲ ਥਾਨ ਬਸਨਾ। ਰਾਖਨ ਹਾਰੈ ਰਾਖਿਆ ਭਏ ਭ੍ਰਮ ਭਸਨਾ। ਨਾਮ ਨਿਧਾਨ ਨਾਨਕ ਸੁਖੀ ਪੇਖ ਸਾਧ ਦਰਸਨਾ।
ਬਿਲਾਵਲ ਮਹੱਲਾ ਪੰਜਵਾ। ਪਾਣੀ ਪੱਖਾ ਪੀਸ ਦਾਸ ਕੈ ਤਬ ਹੋਹਿ ਨਿਹਾਲ। ਰਾਜ ਮਿਲਖ ਸਿਕਦਾਰੀਆ।
ਇਹ ਮਿਲਖ ਖੱਖੇ ਨਾਲ ਉਚਾਰਨ ਕਰਨਾ ਹੈ। ਰਾਜ ਮਿਲਖ ਸਿਕਦਾਰੀਆ।
ਅਗਨੀ ਮਹਿ ਜਾਲ ਸੰਤ ਜਨਾ ਕਾ ਛੂਹਰਾ।
ਹਾਂ, ਸ਼ੋਹਰਾ ਸ਼ਸ਼ਾ ਨਹੀਂ ਬੋਲਣਾ, ਛੱਛਾ ਬੋਲਣਾ, ਛੋਹਰਾ।
ਤਿਸ ਚਰਨੀ ਲਾਗ ਮਾਇਆ ਧਾਰੀ ਛਤਰਪਤ।
ਛਤਰਪਤ।
ਤਿਨ ਛੋਡੋ ਤਿਆਗ। ਰਹਾਵ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ। ਗ੍ਰਹਿ ਸਾਕਤ ਛਤੀਹ ਪ੍ਰਕਾਰ ਤੇ ਬਿਖੂ ਸਮਾਨ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗ੍ਰਹਿ ਸਾਕਤ ਛੱਤੀ ਪ੍ਰਕਾਰ, ਇਸ ਨੂੰ ਛੱਤੀ ਉਚਾਰਨ ਕਰਨਾ, ਛੱਤੀ ਹੀ ਹਾਹੇ ਦੇ ਬਿਹਾਰੀ ਨਹੀਂ ਲਾਉਣੀ, ਛੱਤੀ ਪ੍ਰਕਾਰ, ਇੱਥੇ ਵਿਸਰਾਮ ਹੈ। ਤੇ ਬਿਹੂ ਸਮਾਨ।
ਭਗਤ ਜਨਾ ਕਾ ਲੂਗਰਾ ਓੜ ਨਗਨ ਨ ਹੋਈ।
ਹਾਂਜੀ, ਲੂਗਰਾ ਪੋਲਾ ਹੀ ਬੋਲਣਾ, ਭਗਤ ਜਨਾ ਕਾ ਲੂਗਰਾ ਓਡ, ਇੱਥੇ ਯਮਕ ਲਾ ਦੇਣੀ ਹੈ, ਨਗਨ ਨਾ ਹੋਈ।
ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ।
ਸਾਕਤ ਸਿਰ ਪਾਉ ਰੇਸ਼ਮੀ, ਇੱਥੇ ਵਿਸਰਾਮ ਹੈ, ਪਹਿਰਤ ਪਤ ਖੋਈ।
ਸਾਕਤ ਸਿਉ ਮੁਖ ਜੋਰਿਐ ਆਦ ਵਿੱਚੋ ਟੂਟੈ।
ਅੱਧ ਵਿੱਚੋਂ ਟੂਟੈ।
ਹਰ ਜਾਨ ਕੀ ਸੇਵਾ ਜੋ ਕਰੇ ਇਤ ਊਤਹਿ ਛੂਟੈ। ਸਭ ਕਿਛ ਤੁਮ ਹੀ ਤੇ ਹੋਆ ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ।
ਬਿਲਾਵਲ ਮਹੱਲਾ ਪੰਜਵਾ। ਸਰਵਨੀ ਸੁਨੋ ਹਰ ਹਰ ਹਰੇ, ਠਾਕੁਰ ਜਸ ਗਾਵੋ। ਸੰਤ ਚਰਨ ਕਰ ਸੀਸ ਧਰ, ਹਰ ਨਾਮ ਧਿਆਵੋ। ਕਰ ਕਿਰਪਾ ਦਇਆਲ ਪ੍ਰਭ, ਇਹ ਨਿਧ ਸਿੱਧ ਪਾਵੋ। ਸੰਤ ਜਨਾ ਕੀ ਰੇਣੁਕਾ ਲੈ ਮਾਥੈ ਲਾਵੋ। ਲੈ ਪਦ ਤੇ ਯਮਕ ਲਾ ਦੇਣੀ, ਲੈ ਮਾਥੈ ਲਾਵੋ। ਰਹਾਉ। ਨੀਚ ਤੇ ਨੀਚ ਅਤ ਨੀਚ ਹੋਏ, ਕਰ ਬਿਨਉ ਬੁਲਾਵੋ। ਪਾਵ ਮਲੋਵਾ ਆਪ ਤਿਆਗ, ਸੰਤ ਸੰਗ ਸਮਾਵੋ। ਸਾਸ ਸਾਸ ਨਹਿ ਵੀਸਰੈ, ਆਨ ਕਤਹਿ ਨ ਧਾਵੋ। ਆਨ ਪੋਲਾ ਬੋਲਣਾ, ਅੰਨ ਨਹੀਂ ਕਹਿ ਦੇਣਾ, ਇੱਥੇ ਯਮਕ ਲਾ ਦੇਣੀ ਹੈ। ਆਨ ਕਤਹਿ ਨ ਧਾਵੋ। ਸਫਲ ਦਰਸ਼ਨ ਗੁਰ ਭਿੱਟੀਐ, ਮਾਨ ਮੋਹ ਮਿਟਾਵੋ। ਸਤ ਸੰਤੋਖ ਦਇਆ ਧਰਮ, ਸੀਗਾਰ ਬਨਾਵੋ। ਸਫਲ ਸੁਹਾਗਣ ਨਾਨਕਾ, ਆਪਣੇ ਪ੍ਰਭ ਭਾਵੋ।
ਬਿਲਾਵਲ ਮਹੱਲਾ ਪੰਜਵਾ। ਅਟਲ ਬਚਨ ਸਾਧੂ ਜਨਾ।
ਅਟਲ ਪਦ ਕਸ ਕੇ ਬੋਲਣਾ, ਅਟਲ ਨਹੀਂ ਕਹਿਣਾ ਹੈ।
ਸਭ ਮਹਿ ਪ੍ਰਗਟਾਇਆ। ਜਿਸ ਜਨ ਹੋਆ ਸਾਧ ਸੰਗ, ਤਿਸ ਭੇਟੈ ਹਰ ਰਾਇਆ। ਇਹ ਪਰਤੀਤ ਗੋਵਿੰਦ ਕੀ, ਜਾਪ ਹਰ ਸੁਖ ਪਾਇਆ। ਅਨਿਕ ਬਾਤਾ ਸਭ ਕਰ ਰਹੇ, ਗੁਰ ਘਰ ਲੈ ਆਇਆ।
ਅਨਿਕ ਬਾਤਾ ਸਭ ਕਰ ਰਹੇ, ਇੱਥੇ ਵਿਸਰਾਮ। ਗੁਰ ਇੱਥੇ ਯਮਕ ਲਾ ਦੇਣੀ ਹੈ। ਗੁਰ ਘਰ ਇਕੱਠਾ ਨਹੀਂ ਕਹਿਣਾ, ਗੁਰ ਘਰ ਲੈ ਆਇਆ।
ਰਹਾਉ। ਸਰਨ ਪਰੇ ਕੀ ਰਾਖਤਾ, ਨਾਹੀ ਸਹਸਾਇਆ। ਕਰਮ ਭੂਮ ਹਰ ਨਾਮ ਬੋਇ, ਔਸਰ ਦੁਲਭਾਇਆ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ।
ਦੁਲਭਾਇਆ।
ਦਲੱਬਾਇਆ ਇਸ ਤਰ੍ਹਾਂ ਉਚਾਰਨ ਕਰਨਾ ਹੈ, ਦੱਦੇ ਤੋਂ ਡੈਸ਼ ਦੇ ਕੇ ਕਸ ਕੇ ਉਚਾਰਨ ਕਰਨਾ ਹੈ। ਕਰਮ ਭੂਮ ਇੱਥੇ ਠਮਕ, ਹਰ ਨਾਮ ਬੋਏ ਇੱਥੇ ਵਿਸਰਾਮ, ਔਸਰ ਦੁਲੱਬਾਇਆ।
ਕਰਮ ਭੂਮ ਹਰ ਨਾਮ ਬੋਇ, ਔਸਰ ਦੁਲਭਾਇਆ।
ਦੱਦੇ ਤੋਂ ਚੱਕ ਕੇ ਦੁਲੱਬਾਇਆ।
ਅੰਤਰ ਜਾਮੀ ਆਪ ਪ੍ਰਭ ਸਭ ਕਰੇ ਕਰਾਇਆ, ਪਤਿਤ ਪੁਨੀਤ ਘਣੇ ਕਰੇ।
ਪਤਿਤ ਪਦ ਤੇ ਯਮਕ, ਪਤਿਤ ਪੁਨੀਤ ਘਣੇ ਕਰੇ।
ਪਤਿਤ ਪੁਨੀਤ ਘਣੇ ਕਰੇ ਠਾਕੁਰ ਬਿਰਦਾਇਆ। ਮਤ ਭੂਲੋ ਮਾਨੁਖ ਜਾਨ ਮਾਇਆ ਪਰਮਾਇਆ।
ਮਤ ਭੂਲਹੁ ਮਾਨੁਖ ਜਨ, ਇਥੇ ਵਿਸਰਾਮ, ਮਾਇਆ ਭਰਮਾਇਆ।
ਨਾਨਕ ਤਿਸ ਪਤ ਰਾਖਸੀ ਜੋ ਪ੍ਰਭ ਪਹਿਰਾਇਆ।
ਬਿਲਾਵਲ ਮਹੱਲਾ ਪੰਜਵਾ। ਮਾਟੀ ਤੇ ਜਿਨ ਸਾਜਿਆ ਕਰ ਦੁਰਲਭ ਦੇਹ।
ਹਾਂਜੀ, ਦੁਰਲੱਭ ਉਚਾਰਨ ਕਰਨਾ ਹੈ।
ਅਨੇਕ ਛਿਦਰ ਮਨ ਮਹਿ ਟਕੇ ਨਿਰਮਲ ਦ੍ਰਿਸ਼ਟੇ।
ਅਨੇਕ ਛਿਦਰ, ਛਿਦਰ ਨਹੀਂ ਕਹਿਣਾ, ਅਨੇਕ ਛਿਦਰ ਮਨ ਮਹਿ ਢਕੇ, ਢਕੇ ਘੱਗਾ ਨਹੀਂ ਲਾ ਦੇਣਾ, ਕੱਕਾ ਉਚਾਰਨ ਕਰਨਾ ਹੈ। ਇੱਥੇ ਵਿਸਰਾਮ ਹੈ। ਨਿਰਮਲ ਦ੍ਰਿਸ਼ਟੇ,
ਕਿਉ ਬਿਸਰੈ ਪ੍ਰਭ ਮਨੈ ਤੇ ਜਿਸ ਕੇ ਗੁਣ ਏਹ। ਪ੍ਰਭ ਤਾਜ ਰਚੇ ਜੇ ਆਨ ਸਿਓ ਸੋ ਰਲੀਐ ਖੇਹ।
ਇਹ ਇਹ ਸ਼ਬਦ ਦੇ ਵਿੱਚ ਜਿੰਨੇ ਪਦ ਆ ਰਹੇ ਹਨ ਨਾ, ਦੇ, ਦ੍ਰਿਸ਼ਟੇ, ਏ, ਖੇ, ਇਸ ਤਰ੍ਹਾਂ ਹੀ ਉਚਾਰਨ ਕਰਨੇ ਆ, ਇੱਕ ਕੰਨਾ ਵੱਧ ਨਹੀਂ ਲਾ ਦੇਣਾ।
ਰਹਾਉ।
ਖੇਹੇ, ਦੇਹੇ, ਦ੍ਰਿਸ਼ਟੇਹੇ, ਜਾਂ ਇਸ ਤਰ੍ਹਾਂ ਬੋਲ ਦੇਣਾ ਖੇਹ, ਏਹ, ਇਸ ਤਰ੍ਹਾਂ ਨਹੀਂ ਬੋਲਣਾ। ਯਾਨੀ ਈੜੀ ਦੀ ਲਾਂ ਵਧਾ ਕੇ ਏ, ਇਸ ਤਰ੍ਹਾਂ ਉਚਾਰਨ ਕਰਨਾ।
ਸਿਮਰਹੁ ਸਿਮਰਹੁ ਸਾਸ ਸਾਸ ਮਤ ਬਿਲਮ ਕਰੇ। ਛੋੜ ਪ੍ਰਪੰਚ ਪ੍ਰਭ ਸਿਉ ਰਚਹੁ ਤਜ ਕੂੜੇ ਨੇਹ। ਜਿਨ ਅਨਕ ਏਕ ਬਹੁ ਰੰਗ ਕੀਏ ਹੈ ਹੋਸੀ ਏਹ।
ਹਾਂਜੀ, ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਜਿਨ ਅਨਿਕ ਏਕ, ਤੇ ਇੱਥੇ ਠਮਕ ਹੈ, ਬਹੁ ਰੰਗ ਕੀਏ, ਇੱਥੇ ਵਿਸਰਾਮ ਹੈ। ਹੈ ਹੁਸੀ ਏ, ਹੈ ਹੁਸੀ ਇਕੱਠਾ ਨਹੀਂ ਕਹਿ ਦੇਣਾ, ਹੈ ਹੁਸੀ ਏ।
ਕਰ ਸੇਵਾ ਤਿਸ ਪਾਰ ਬ੍ਰਹਮ ਗੁਰ ਤੇ ਮਤ ਲੇਹ। ਊਚੇ ਤੇ ਊਚਾ ਵੱਡਾ ਸਭ ਸੰਗ ਬਰਨੇ।
ਉੱਚੇ ਤੇ ਉੱਚਾ ਵੱਡਾ, ਇੱਥੇ ਵਿਸਰਾਮ, ਸਭ ਸੰਗ ਬਰਨੇਹ।
ਦਾਸ ਦਾਸ ਕੋ ਦਾਸਰਾ ਨਾਨਕ ਕਰ ਲੇਹ।
ਹਾਂਜੀ, ਦਾਸ ਦਾਸ ਕੋ ਦਾਸਰਾ, ਇੱਥੇ ਵਿਸਰਾਮ।
ਦਾਸ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਕਰ ਲੇ। ਬਿਲਾਵਲ ਮਹੱਲਾ ਪੰਜਵਾ। ਏਕ ਟੇਕ ਗੋਵਿੰਦ ਕੀ ਤਿਆਗੀ ਆਨ ਆਸ। ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣਤਾਸ। ਜਨ ਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੇ।
ਜਨ ਕਾ।
ਜਨ ਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੀ। ਰਹਾਉ। ਆਪ ਰਖੈ ਆਪ ਦੇਵਸੀ ਆਪੇ ਪ੍ਰਤਪਾਰੈ। ਦੀਨ ਦਇਆਲ ਕਿਰਪਾ ਨਿਧੀ ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜਾਈ। ਚਿੰਤ ਅੰਦੇਸਾ ਗਣਤ ਤਜ ਜਨ ਹੁਕਮ ਪਛਾਤਾ। ਨਹਿ ਬਿਨਸੈ ਨਹਿ ਛੋੜ ਜਾਏ ਨਾਨਕ ਰੰਗ ਰਾਤਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।